ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਅੱਜ ਸਾਡੇ ਨਾ ਬੜਾ ਸੋਹਣਾ ਦਿਨ ਹੈ, ਦੇਖੋ ਕਿੰਨਾ ਕਲਰਫੁਲ ਹੈ। ਮੈਂ ਮੋਸਟਲੀ ਤੁਹਾਨੂੰ ਦਿਖਾਉਂਦੀ ਹਾਂ ਨਾ ਬਈ ਇੱਥੇ ਮੀਂਹ ਪਈ ਜਾਂਦਾ, ਪਰ ਅੱਜ ਸਾਡੇ ਬਿਲਕੁਲ ਸਾਫ਼ ਆਸਮਾਨ ਹੈ ਤੇ ਧੁੱਪ ਨਿਕਲੀ ਹੋਈ ਹੈ। ਤੇ ਮੈਂ ਬਣਾਉਣ ਲੱਗੀ ਸੀਗੀ ਔਲੇ ਦੀ ਰੈਸਪੀ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਿਆਂ। ਸੋ ਚਲੋ ਆਓ ਹੁਣ ਆਪਾਂ ਰੈਸਪੀ ਬਣਾਉਂਦੇ ਹਾਂ। ਸੋ ਹੁਣ ਆ ਨਾ ਔਲੇ, ਮੈਨੂੰ ਔਲੇ ਮਿਲ ਗਏ ਸੀ ਪੰਜਾਬੀ ਦੁਕਾਨ ਤੋਂ ਤੇ ਮੈਂ ਲੈ ਆਈ ਸੀਗੀ। ਸੋ ਹੁਣ ਮੈਂ ਨਾ ਇਹਦੀਆਂ ਦੋ ਰੈਸਪੀਜ਼ ਬਣਾਉਣੀਆਂ ਨੇ, ਦੋ ਨਹੀਂ ਤਿੰਨ, ਮਤਲਬ ਇੱਕ ਦੋ ਰੈਸਪੀਆਂ ਤਾਂ ਆਪਾਂ ਔਲਿਆਂ ਦੀਆਂ ਬਣਾਵਾਂਗੇ ਤੇ ਇੱਕ ਹੁਣ ਆਪਾਂ ਬਣਾਵਾਂਗੇ ਆ ਗਿਟਕਾਂ ਦੀ। ਸਭ ਤੋਂ ਪਹਿਲਾਂ ਬਣਾਉਣੀ ਆ ਇਹਦੀ ਰੈਸਪੀ। ਤੁਸੀਂ ਆ ਗਿਟਕਾਂ ਦਾ ਕੀ ਕਰਦੇ ਹੁੰਦੇ ਹੋ? ਜਦੋਂ ਤੁਸੀਂ ਔਲੇ ਬੋਇਲ ਕਰ ਲੈਂਦੇ ਹੋ ਜਾਂ ਸਟੀਮ ਕਰ ਲੈਂਦੇ ਹੋ ਤੇ ਇਹਨਾਂ ਗਿਟਕਾਂ ਦਾ ਤੁਸੀਂ ਕੀ ਕਰਨੇ ਹੋ? ਕਿਉਂਕਿ ਇਹਨਾਂ ਦੇ ਉੱਤੇ ਨਾ ਇਸ ਉਹ ਕਹਾਵਤ ਲਾਗੂ ਹੁੰਦੀ ਹੈ ਕਿ ਆਮ ਕੇ ਆਮ ਗੁਠਲੀਆਂ ਕੇ ਵੀ ਦਾਮ। ਸੋ ਆ ਜਿਹੜੀਆਂ ਗੁਠ ਆ ਜਿਹੜੀਆਂ ਗਿਟਕਾਂ ਨੇ ਨਾ, ਇਹਨਾਂ ਨੂੰ ਸੱਟਿਆ ਨਾ ਕਰੋ, ਇਹਨਾਂ ਦਾ ਵੀ ਬੜਾ ਕੁਝ ਬਣ ਸਕਦਾ ਹੈ। ਹੁਣ ਨਾ ਜਿਵੇਂ ਆ ਦੇਖੋ, ਇਹਦੇ ਥੱਲੇ ਨਾ ਔਲਾ ਹੈ, ਇਹਦੇ ਥੱਲੇ ਨਾ ਥੋੜਾ ਛੋਟਾ ਛੋਟਾ ਥੋੜਾ ਥੋੜਾ ਪਲਪ ਰਹਿ ਜਾਂਦਾ ਤੇ ਇਹ ਨਿਕਲਦਾ ਨਹੀਂ ਹੈਗਾ। ਇਹਨਾਂ ਤੁਸੀਂ ਕੀ ਕਰਨਾ ਕਿ ਇਹਨੂੰ ਸੁੱਟਣਾ ਨਹੀਂ ਹੈਗਾ। ਤੇ ਆ ਮੈਂ ਇਸੇ ਹੀ ਪਾਣੀ ਦੇ ਵਿੱਚ ਨਾ ਵੀ ਔਲੇ ਬੋਇਲ ਕੀਤੇ ਸੀਗੇ ਤੇ ਹੁਣ ਇਹ ਪਾਣੀ ਤਾਂ ਕਰਕੇ ਥੋੜਾ ਡਾਰਕ ਹੈ ਕਿਉਂਕਿ ਔਲਿਆਂ ਨੇ ਆਪਣਾ ਰੰਗ ਛੱਡਿਆ। ਹੁਣ ਨਾ ਮੈਂ ਇਹਦੇ ਵਿੱਚ ਹੀ ਨਾ ਹੀਟ ਅਪ ਕਰ ਲੈਣਾ ਇਹਨੂੰ ਤੇ ਹੁਣ ਇਹਦੇ ਵਿੱਚ ਹੀ ਨਾ ਮੈਂ ਆ ਔਲਿਆਂ ਦੇ ਗਿਟਕਾਂ ਪਾ ਦੂੰਗੀ ਤੇ ਥੋੜੀ ਦੇਰ ਲਈ ਨਾ ਆਪਾਂ ਇਹਨੂੰ ਦਸ ਕੁ ਮਿੰਟ ਲਈ ਨਾ ਇਹਨਾਂ ਨੂੰ ਵੀ ਬੋਇਲ ਕਰ ਲਾਂਗੇ ਚੰਗੀ ਤਰ੍ਹਾਂ ਇਹਨਾਂ ਗਿਟਕਾਂ ਨੂੰ, ਤਾਂ ਕਿ ਜਿਹੜਾ ਤਾਂ ਕਿ ਜਿਹੜਾ ਨਾ ਇਹਦੇ ਵਿੱਚ ਆ ਗਿਟਕਾਂ ਦੇ ਨਾਲ ਲੱਗਿਆ ਹੋਇਆ ਜਿਹੜਾ ਪਲਪ ਹੈ ਨਾ, ਇਹ ਸੌਫਟ ਹੋ ਜਾਏ। ਹੁਣ ਨਾ ਦੇਖੋ, ਜਿਹੜੀਆਂ ਗਿਟਕਾਂ ਨਾ ਆਪਾਂ ਇਹਦੇ ਕੀ ਪੈਨ ਵਿੱਚ ਪਾ ਕੇ ਬੋਇਲ ਕੀਤੀਆਂ ਸੀ ਨਾ, ਹੁਣ ਇਹਨਾਂ ਨੂੰ ਦੋ ਦੋ ਤੋਂ ਤਿੰਨ ਬੋਇਲ ਆ ਚੁੱਕੇ ਨੇ, ਇਹਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਨੇ ਬੋਇਲ ਹੁੰਦੇ ਹੁੰਦੇ ਤੇ ਹੁਣ ਇਹ ਨਾ ਬਿਲਕੁਲ ਨਰਮ ਹੋ ਗਿਆ ਨੇ। ਤੇ ਹੁਣ ਆਪਾਂ ਨਾ ਗੈਸ ਕਰ ਦੇਣਾ ਬੰਦ ਤੇ ਇਹਨੂੰ ਠੰਡਾ ਹੋਣ ਦਾ ਵੇਟ ਕਰਨਾ ਹੈ। ਹੁਣ ਆ ਜਿਹੜਾ ਔਲਿਆਂ ਦਾ ਗਿਟਕਾਂ ਵਾਲਾ ਪਾਣੀ ਸੀ ਨਾ, ਇਹ ਵੇਖੋ ਹੁਣ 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 ਨਾ ਇਹ ਠੰਡਾ ਹੋ ਗਿਆ ਤੇ ਹੁਣ ਜਿਹੜੀਆਂ ਔਲੇ ਆਹ ਵਾਲੀਆਂ ਗਿਟਕਾਂ ਨੇ ਨਾ, ਦੇਖੋ ਅੱਜ ਮੈਂ ਹੱਥ ਨਾਲ ਮੈਸ਼ ਹੋ ਰਹੀਆਂ ਨੇ। ਹੁਣ ਮੈਂ ਇਹਨਾਂ ਨੂੰ ਨਾ ਐਵੇਂ ਕਰਕੇ ਇੱਕ ਵਾਰੀ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਾਂਗੀ। ਹੁਣ ਨਾ ਆਪਾਂ ਆਹ ਸਾਰਾ ਪਾਣੀ ਸਟੇਨ ਕਰ ਲਿਆ ਸੀ ਤੇ ਆ ਵੇਖੋ ਇਹਦੇ ਵਿੱਚ ਨਾ ਉਹ ਜਿਹੜਾ ਪਲਪ ਸੀ ਨਾ ਗਿਟਕਾਂ ਦੇ ਨਾਲ, ਉਹ ਵੀ ਮੈਂ ਇਹਦੇ ਵਿੱਚ ਹੀ ਸਟੇਨ ਕਰ ਲਿਆ ਸੀਗਾ। ਤੇ ਹੁਣ ਨਾ ਗੱਲ ਹੈ ਇਸ ਪਾਣੀ ਦੀ। ਹੁਣ ਇਸ ਪਾਣੀ ਨੂੰ ਆਪਾਂ ਕੀ ਕੀ ਕਰ ਸਕਦੇ ਹਾਂ? ਇਸ ਪਾਣੀ ਨੂੰ ਤੁਸੀਂ ਇਸ ਪਾਣੀ ਨਾਲ ਤੁਸੀਂ ਵਾਲ ਨਹਾ ਸਕਦੇ ਹੋ, ਜਿਵੇਂ ਸ਼ੈਂਪੂ ਦੇ ਵਿੱਚ ਤੁਸੀਂ ਇਹ ਪਾਣੀ ਬੋਟਲ ਸਟੋਰ ਕਰਕੇ ਰੱਖ ਲਿਆ ਤੇ ਜਦੋਂ ਤੁਸੀਂ ਸਿਰ ਨਹਾਉਣਾ ਹੈ, ਤੁਸੀਂ ਥੋੜਾ ਜਿਹਾ ਪਾਣੀ ਥੋੜਾ ਜਿਹਾ ਪਾਣੀ ਲੈ ਕੇ ਸ਼ੈਂਪੂ ਇਹਦੇ ਵਿੱਚ ਪਾ ਕੇ ਤੇ ਤੁਸੀਂ ਉਹਨੂੰ ਵਾਲ ਸਿਰ 'ਚ ਲਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹਦੇ ਨਾਲ ਕੋਈ ਵੀ ਪੈ ਹੇਅਰ ਪੈਕ ਬਣਾ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ, ਮੈਂ ਇਹਨੂੰ ਕਰਨੀ ਮੈਂ ਇਹਨੂੰ ਯੂਜ਼ ਕਰਦੀ ਹੁੰਦੀ ਹਾਂ, ਮੈਂ ਇਹਨੂੰ ਫਰੀਜ਼ ਕਰ ਲੈਂਦੀ ਹਾਂ ਤੇ ਮੈਨੂੰ ਫਰੀਜ਼ ਕਰਨ ਤੋਂ ਬਾਅਦ ਇਹਦੀ ਬਰਫ਼ ਬਣ ਜਾਂਦੀ ਹੈ ਤੇ ਬਰਫ਼ ਬਣਨ ਤੋਂ ਬਾਅਦ ਜਦੋਂ ਫਿਰ ਮੇਰੇ ਕੋਲ ਇਹ ਕਾਫੀ ਟਾਈਮ ਤੱਕ ਸਟੋਰ ਹੋ ਜਾਂਦਾ। ਤੇ ਇਹਦੇ ਵਿੱਚ ਵੀ ਓਨੇ ਹੀ ਗੁਣ ਨੇ ਜਿੰਨੇ ਔਲੇ ਵਿੱਚ ਨੇ, ਕਿਉਂਕਿ ਆਪਾਂ ਇਸ ਪਾਣੀ 'ਚ ਔਲੇ ਵੀ ਉਬਾਲੇ ਸੀ, ਫਿਰ ਇਸ ਪਾਣੀ 'ਚ ਆਪਾਂ ਉਹਦੀਆਂ ਗਿਟਕਾਂ ਉਬਾਲ ਲਿੱਤੀਆਂ ਤੇ ਨਾਲ ਹੀ ਥੋੜਾ ਥੋੜਾ ਪਲਪ ਵੀ ਹੈ ਇਹਦੇ ਵਿੱਚ। ਸੋ ਹੁਣ ਮੈਂ ਇਹਨੂੰ ਫਰੀਜ਼ ਕਰ ਦਿਆਂਗੀ ਤੇ ਮੈਂ ਇਹਦੇ ਇਹਦੇ ਨਾਲ ਮੈਂ ਜਿਵੇਂ ਕੋਈ ਵੀ ਜਿਵੇਂ ਮਤਲਬ ਕਿ ਡਰਿੰਕ ਬਣਾਉਣੀ ਆ, ਜਿਵੇਂ ਨਿੰਬੂ ਪਾਣੀ ਬਣਾਇਆ ਜਾਂ ਜੂਸ ਬਣਾਇਆ, ਤਾਂ ਮੈਂ ਇਹ ਵਾਲਾ ਜਿਹੜਾ ਕਿਊਬ ਹੈ ਨਾ, ਉਹਦੇ ਵਿੱਚ ਪਾ ਦਿੰਦੀ ਆ। ਇਹਦੇ ਨਾਲ ਇੱਕ ਤਾਂ ਇਹ ਔਲਾ ਖਾਧਾ ਜਾਂਦਾ ਹੈ, ਮਤਲਬ ਔਲੇ ਦੇ ਇਹਦੇ ਵਿੱਚ ਔਲੇ ਦੇ ਗੁਣ ਨੇ, ਤਾਂ ਇਹ ਇਹ ਆਪਾਂ ਕੰਜ਼ਿਊਮ ਕਰ ਸਕਦੇ ਹਾਂ ਤੇ ਇਹ ਇਹ ਆਪਣੀ ਬਾਡੀ ਨੂੰ ਬੈਨੀਫਿਟ ਵੀ ਦਿੰਦਾ। ਸੋ ਤੁਸੀਂ ਵੀ ਇਸ ਪਾਣੀ ਨੂੰ ਸੱਟਿਆ ਨਾ ਕਰੋ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰਿਆ ਕਰੋ। ਜਿਵੇਂ ਹੁਣ ਇਹ ਪਾਣੀ ਹੈ, ਆਪਾਂ ਹੁਣ ਦਾਲ ਬਣਾਉਣੀ ਹੈ ਤਾਂ ਮੈਂ ਦਾਲ 'ਚ ਪਾ ਲੈਂਦੀ ਹਾਂ। ਜਿਵੇਂ ਆਟਾ ਗੁੰਨਣਾ ਤਾਂ ਮੈਂ ਕਈ ਵਾਰੀ ਆਟਾ ਵੀ ਗੁੰਨ ਲੈਂਦੀ ਹਾਂ। ਰਾਈਸ ਬਣਾਉਣੇ ਨੇ ਤਾਂ ਮੈਂ ਉਹ ਰਾਈਸ ਵਿੱਚ ਵੀ ਯੂਜ਼ ਕਰ ਲੈਂਦੀ ਹਾਂ। ਸੋ ਤੁਸੀਂ ਇਹ ਪਾਣੀ ਬੜਾ ਬੈਨੀਫਿਟ ਬੈਨੀਫੀਸ਼ੀਅਲ ਹੁੰਦਾ ਆਪਣੇ ਲਈ, ਸੋ ਇਹਨੂੰ ਸੱਟਿਆ ਨਾ ਕਰੋ, ਇਹਨੂੰ ਰੀ ਇਹਨੂੰ ਰੀਯੂਜ਼ ਕਰਿਆ ਕਰੋ। ਸੋ ਹੁਣ ਮੈਂ ਇਹਦੀ ਇਹਨੂੰ ਫਰੀਜ਼ ਕਰ ਫਿਰ ਹੁਣ ਮੈਂ ਇਹਨੂੰ ਕਰੂੰਗੀ ਫਰੀਜ਼ ਤੇ ਫਿਰ ਅੱਗੇ ਆਉਣ ਵਾਲੇ ਵੀਡੀਓਜ਼ ਤੁਹਾਡੇ ਨਾਲ ਮੈਂ ਡਰਿੰਕ ਸ਼ੇਅਰ ਕਰੂੰਗੀ ਜਿਹਦੇ 'ਚ ਮੈਂ ਇਹਨੂੰ ਯੂਜ਼ ਕਰ ਰਹੀ ਹਾਂ। ਸੋ ਹੁਣ ਦੇਖੋ, ਮੈਂ ਐਵੇਂ ਨਾ ਫਰੀਜ਼ ਕਰ ਦਿਆਂਗੀ ਇਸ ਪਾਣੀ ਨੂੰ ਤੇ ਆਉਣ ਵਾਲੀ ਵੀਡੀਓਜ਼ ਤੁਸੀਂ ਮੇਰੇ ਨਾਲ ਬਣੇ ਰਹੋ। ਮੈਂ ਇਹ ਇਸੇ ਹੀ ਆਈਸ ਕਿਊਬਸ ਦੇ ਡਰਿੰਕ ਬਣਾ ਕੇ ਤੁਹਾਨੂੰ ਦਿਖਾਵਾਂਗੀ। ਤੁਸੀਂ ਇਹਨੂੰ ਕਈ ਵੇ ਨਾਲ ਯੂਜ਼ ਕਰ ਸਕਦੇ ਹੋ, ਜਿਵੇਂ ਸ਼ਿਕੰਜਵੀ ਬਣਾਉਣੀ ਹੈ, ਜੂਸ ਬਣਾਉਣਾ ਹੈ, ਜਾਂ ਤੁਸੀਂ ਨਾਰਮਲ ਗਰਮ ਪਾਣੀ ਦੇ ਵਿੱਚ ਇਹਨੂੰ ਇੱਕ ਕਿਊਬ ਨੂੰ ਕੱਢੋ, ਪਾਓ ਤੇ ਤੁਸੀਂ ਇਹਨੂੰ ਕੰਜ਼ਿਊਮ ਕਰ ਲਓ। ਜਿਵੇਂ ਆਪਾਂ ਔਲਿਆਂ ਦਾ ਜੂਸ ਪੀਂਦੇ ਆ, ਲਾਈਕ ਇਹ ਉਹੀ ਚੀਜ਼ ਹੈ, ਬਸ ਵੀ ਇਹਨੂੰ ਆਪਾਂ ਉਬਾਲਿਆ।